ਹਾਂਜੀ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਭਾਜਪਾ ਉਮੀਦਵਾਰ ਦੇ ਘਰ ਦਾ ਕਰਾਉਂਦਾ ਮੈਂ ਕਾਕਾ ਸਿੰਘ ਕੋੜਾ ਸੂਬਾ ਜਰਸੀਖਤਰ ਭਾਰਤੀ ਸਨਮੇਕਤਾ ਸਿੱਧੂਪੁਰ ਅੱਜ ਕੱਲਾ ਸੀ ਬਠਿੰਡੇ ਦੇ ਵਿੱਚ ਨਹੀਂ ਸਾਡੇ ਦੋਨੇ ਫੋਰਮਾਂ ਵੱਲੋਂ ਮੀਟਿੰਗ ਹੋ ਗਈ ਸੀ ਕਿ ਜੋ ਇਹਨਾਂ ਦੇ ਐਮਪੀ ਇਲੈਕਸ਼ਨ ਲੜ ਰਹੇ ਨੇ ਬੀਜੇਪੀ ਦੇ ਇਹਨਾਂ ਨੇ 500 ਦਿਨਾਂ ਦੇ ਵਿੱਚ ਜੋ ਸ਼ਦਾਬ ਲਈ ਸਮੁੱਚੇ ਕਿਸਾਨਾਂ ਲਈ ਵਰਤੀ ਹੈ ਉਸ ਦੀ ਰੋਸ ਵਜੋਂ ਅੱਜ ਇਹਨਾਂ ਤੋਂ ਅਸੀਂ ਜਵਾਬ ਪੁੱਛਣ ਆਏ ਆ ਇਹਨਾਂ ਦੇ ਘਰਾਂ ਮੂਰੇ ਕਿ ਤੁਸੀਂ ਕਿਸ ਦੇ ਲਈ ਵੋਟਾਂ ਮੰਗ ਰਹੇ ਹੋ ਪੰਜਾਬ ਲਈ ਦੇਸ਼ ਲਈ ਸਾਰੇ ਨਾਗਰਿਕ ਜਿਹੜੇ ਇੱਥੇ ਰਹਿ ਰਹੇ ਨੇ ਕਿਸਾਨ ਮਜ਼ਦੂਰ ਮੁਲਾਜ਼ਮ ਸ਼ਹਿਰ ਵਾਸੀ ਤੁਸੀਂ ਵੰਡ ਕੇ ਕਿਹੜੀ ਰਾਜਨੀਤੀ ਲਿਆ ਰਹੋ ਚਾਹੇ ਉਹ ਲੁਧਿਆਣੇ ਤੋਂ ਬਿੱਟੂ ਹੋਵੇ ਚਾਹੇ ਜਾਦਾ ਜਿਹੜਾ ਸੁਰਖੀਆਂ ਦੇ ਵਿੱਚ ਆਇਆ ਹੰਸਰਾਜ ਹੋਵੇ ਜੋ ਵੀ ਇਹਨਾਂ ਦੇ ਬੀਜੇਪੀ ਦੇ ਮੀਦਵਾਰ ਨੇ ਉਹਨਾਂ ਨੇ ਇਹ ਸ਼ਦਾਬਲੀ ਕੋਸ਼ਿਸ਼ ਕੀਤੀ ਹੈ ਕਿਸੇ ਨਾ ਟੇਢੇ ਵਿੰਗੇ ਢੰਗ ਦੇ ਨਾਲ ਦੇਖੋ ਸਭ ਤੋਂ ਅਮੀਰ ਲੋਕਾਂ ਦੀ ਪਾਰਟੀ ਹੈ ਬੀਜੇਪੀ ਤੇ ਗੱਲ ਕੀ ਦੀ ਕਰਦੀ ਹੈ ਸਭ ਤੋਂ ਥਲੜੇ ਮਜ਼ਦੂਰਾਂ ਦੀ ਦੋ ਸਾਰੇ ਵਰਗ ਛੱਡ ਤੇ ਰਾਜਨੀਤੀ ਵਧੀਆ ਢੰਗ ਦੇ ਨਾਲ ਜਿਹੜੀ ਆਰਐਸਐਸ ਆ ਇਹਨਾਂ ਨੂੰ ਸਿਖਾ ਰਹੀ ਹੈ ਵੀ ਸਭ ਜਿੱਥੋਂ ਦੁਖੀ ਹੈ ਕਮਜ਼ੋਰ ਆ ਉੱਥੇ ਹੱਥ ਲਾਓ ਜਾਨੇ ਲੋਕਾਂ ਨੂੰ ਲੱਗਿਆ ਕਿ ਆ ਜਿਹੜੇ ਕਿਸਾਨ ਲੜ ਰਹੇ ਨੇ ਆ ਜਿਹੜੇ ਮਜ਼ਦੂਰ ਲੜ ਰਹੇ ਨੇ ਜਿਹੜੇ ਸ਼ਹਿਰ ਵਾਸੀ ਲੜ ਰਹੇ ਨੇ ਤਾਂ ਬਹੁਤ ਸੌਖੇ ਆ ਆ ਜਿਹੜੀ ਇੱਕ ਬੀਜੇਪੀ ਆ ਜਿਹੜੀ ਸਾਡੇ ਮਜ਼ਦੂਰਾਂ ਦੀ ਗੱਲ ਕਰਦੀ ਆ ਹੁਣ ਉਹ ਕਹਿ ਰਿਹਾ ਵੀ ਮੈਂ ਵੀ ਮਜ਼ਦੂਰ ਆ ਹੁਣ ਤੇਰੇ ਨਾਲ ਗੱਡੀਆਂ ਕਰੋੜ ਕਰੋੜ ਰੁਪਏ ਵਾਲੀਆਂ ਤੂੰ ਕਿਹੜੀ ਕੋਠੀ ਚ ਰਹਿ ਆ ਤੂੰ ਪੰਜਾਬ ਦੀ ਕਦੇ ਮਜ਼ਦੂਰਾਂ ਦੇ ਲਈ ਕੀ ਕੀਤਾ 5 ਸਾਲ ਐਮਪੀ ਰਹਿ ਕੇ ਹੰਸ ਰਾਜ ਨੇ ਉਹ ਤੋਂ ਤਾਂ ਯਾਦ ਨਹੀਂ ਆਇਆ ਬਿੱਟੂ ਕਹਿੰਦਾ ਮੈਂ ਪੰਜਾਬ ਦਾ ਮੇਰਾ ਦਾਦਾ ਕੁਰਬਾਨੀ ਕਰਤੀ ਪੰਜਾਬ ਲਈ ਸਭ ਤੋਂ ਕਹਿੰਦਾ ਸੀ ਵੀ ਕਾਂਗਰਸ ਪਾਰਟੀ ਦੇ ਵਿੱਚ ਜੇ ਕੋਈ ਕੁਰਬਾਨ ਹੋਲਾ ਪਰਿਵਾਰ ਹੈ ਉਹ ਸਾਡਾ ਹੈ ਤੇ ਅੱਜ ਉਹ ਕਹਿ ਕੀ ਰਿਹਾ ਕਹਿੰਦਾ 2.5 200 ਬੰਦਾ ਇਹ 2.5 100 ਨੂੰ ਵੇਖ ਲਾਂਗੇ 2.5 ਤੇ ਸਾਡੇ ਪਿੰਡਾਂ 'ਚ ਨਹੀਂ ਵੜਨ ਹੁੰਦੇ ਰੋਕ ਲਾਂਗੇ ਸਾਨੂੰ ਰੋਕ ਲੈਣਗੇ ਪਰ ਉਹਦੇ ਰੋਸ ਵਜੋਂ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਪੂਰੇ ਜਿਹੜੇ ਹਰਿਆਣੇ ਦੇ ਵਿੱਚ ਜਿੱਥੇ ਇਲੈਕਸ਼ਨ ਪਵਾ ਹੋ ਚੁੱਕੇ ਨੇ ਉਹਨਾਂ ਦੇ ਜਿਹੜੇ ਐਮਪੀ ਤੋਂ ਬਦਲ ਕੇ ਉਹਨਾਂ ਨੇ ਜਿਹੜੇ ਇਹਨਾਂ ਦਾ ਮੇਨ ਪੰਜਾਬ ਦਾ ਜਿਵੇਂ ਹਰਿਆਣੇ ਦਾ ਦਫ਼ਤਰ ਹੈ ਅਨ ਦਿੱਲੀ ਦੇ ਵਿੱਚ ਜਿੱਥੇ ਉੱਥੇ ਸਾਰੇ ਸਾਡੇ 7-8 ਸਾਈ ਅੱਜ ਜਿਹੜੇ ਰੋਸ ਬਚੋਂ ਇਹਨਾਂ ਦੇ ਬੀਜੇਪੀ ਦੇ ਦਫਤਰਾਂ ਮੁਰੇ ਧਰਨੇ ਦਿੱਤੇ ਆ ਕਿੰਨਾ ਸਮਝ ਆ ਰਹੀ ਨਹੀਂ ਸਮੇਂ ਦਾ ਜਿਹੜਾ ਅਸੀਂ ਗਰਮੀ ਦੇ ਖਿਆਲ ਕਰਕੇ ਅਸੀਂ ਫੈਸਲਾ ਇਹ ਕੀਤਾ ਸੀ 4 ਵਜੇ ਤੱਕ ਜਿਹੇ ਜਿੱਤੇ ਨਾ ਇੰਤਜ਼ਾਮ ਹੋਣ ਕਰਕੇ ਇੱਥੇ ਵੀ ਬੈਠਿਆ ਜਿਹੜੀ ਥੱਲੋਂ ਸੜਕ ਧੱਤੀ ਹੈ ਉਹ ਅਸੀਂ 10-20 ਮਿੰਟ ਜਿਹੜਾ ਸਾਡੇ ਕਿ ਤਨ ਨੂੰ ਸਮਾਪਤੀ ਕਰਾਂਗੇ ਪਰ ਇਹਨੂੰ ਚੇਤਾਵਨੀ ਦੇ ਕੇ ਜਾਵਾਂਗੇ ਵੀ ਜਿਹੜੀ ਸ਼ਰਦਾਬ ਲਈ ਵੋਟਾਂ ਮੰਗਣਾ ਤੁਹਾਡਾ ਹੱਕ ਹੈ ਜੇ ਤੁਸੀਂ ਕਹਿੰਦੇ ਹੋ ਲੋਕਤੰਤਰ ਹੈ ਮੰਗੋ ਵੋਟਾਂ ਪਰ ਸ਼ਰਦਾਬ ਲਈ ਠੀਕ ਬਰਤੋ ਹੁਣ ਦੂਜੇ ਪਾਸੇ ਦੋਨੇ ਫੋਰਮ ਲੜ ਰਹੇ ਹੈ 13 ਫਰਵਰੀ ਤੋਂ ਲੈ ਕੇ ਅਸੀਂ ਫੋਰਮ ਭਾਈਚਾਰਾ ਜੋੜਿਆ ਜਿਹੜੇ ਕਿਤੇ ਹਰਿਆਣੇ ਤੇ ਪੰਜਾਬ ਦੀ ਗੱਲ ਇਹ ਕਰਦੇ ਸੀ ਰਾਜਨੀਤਿਕ ਲੋਕਾਂ ਨੇ ਐ ਬੰਡਿਆ ਹੋਇਆ ਸੀ ਨਾ ਅੱਜ ਬਾਰਡਰ ਤੇ ਇਕੱਠਾ ਬੈਠਾ Rajasthan ਦੇ ਵਿੱਚ ਲੜਾਈ ਝਗੜਾ ਹੁੰਦਾ ਸੀ ਅੱਜ ਅਸੀਂ ਬਾਰਡਰਾਂ ਤੇ ਇਕੱਠੇ ਬੈਠੇ ਆ ਪੂਰੇ ਦੇਸ਼ ਦੀ ਕਿਸਾਨੀ ਅਸੀਂ ਇਕੱਠੀ ਕੀਤੀ ਆ ਪਰ ਸਿਆਸੀ ਲੋਕਾਂ ਨੇ ਪਹਿਲਾਂ ਸਾਡੇ ਦੇਸ਼ ਦੀ ਵੰਡ ਕੀਤੀ ਫਿਰ ਪੰਜਾਬ ਦੀ ਵੰਡ ਕੀਤੀ ਹੁਣ ਸਾਡੇ ਭਾਈਚਾਰੇ 'ਚ ਵੰਡ ਗਿਰਤਾ ਇਹਦੇ ਰੋਸ ਵਜੋਂ ਅੱਜ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਇਹਨਾਂ ਦੇ ਜਿੰਨੇ ਵੀ ਇਲੈਕਸ਼ਨ ਲੜ ਰਹੇ ਆ ਇਸ ਤੋਂ ਵੱਧ ਕੇ ਵੀ ਕੀ ਇਹਨੇ ਦਫ਼ਤਰਾਂ ਮੁਰੇ ਬੈਠੇ ਨੇ ਕੋਈ ਇਹਨਾਂ ਦੇ ਜਿਹੜੇ ਦੂਜੇ ਕਾਂਗਰਸ ਅਕਾਲੀ ਤੋਂ ਛੱਡ ਕੇ ਆ ਉਹਨਾਂ ਦੇ ਘਰਾਂ ਮੁਰੇ ਵੀ ਆ ਜਾਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡਾ ਉਸ ਜਿਹੜਾ ਰੋਸ ਜਤਾਇਆ ਇਹਨਾਂ ਨੂੰ ਸਖਾਇਆ ਵੀ ਸਿੱਖੋ ਜੇ ਇਲੈਕਸ਼ਨ ਲੜਨਾ ਕਈ ਰਹਿ ਚੁਕੋ ਸ਼ਦਾਬ ਲਿਤੀ ਇਲੈਕਸ਼ਨ ਦੀ ਸਮਾਪਤੀ ਹੋਣ ਵਾਲੀ ਆ ਤਾਂ ਕੁਝ ਹੀ ਦਿਨਾਂ ਦੇ ਬਾਅਦ ਰਿਜ਼ਲਟ ਵੀ ਆ ਜਾਣੇ ਆ ਤਾਂ ਤੁਹਾਡਾ ਹੁਣ ਅਗਲਾ ਐਕਸ਼ਨ ਕੀ ਹੋਣਾ ਤੁਸੀਂ ਬਾਰਡਰਾਂ ਦੇ ਉੱਪਰ ਬੈਠੇ ਹੋ ਤੁਸੀਂ ਦਿੱਲੀ ਵੱਲ ਜਾਓਗੇ ਜਾਂ ਉੱਥੇ ਬੈਠੇ ਰਹੋਗੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਦੇਖੋ ਅਸੀਂ ਜਿਹੜਾ ਕਹਿ ਕੇ ਤੁਰੇ ਸੀ ਦੋਨੇ ਫੋਰਮ ਕਿ ਸਰਕਾਰ ਕੀ ਦੀ ਆਉਂਦੀ ਆ ਕੀ ਦੀ ਜਾਂਦੀ ਸਾਡੋ ਇਹ ਇਸ਼ੂ ਨਹੀਂ ਸਾਡਾ ਇਸ਼ੂ ਸੀ ਜਿਹੜੀਆਂ ਪਿਛਲੀ ਸਰਕਾਰ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਮੰਨ ਚੁੱਕੀ ਸਾਨੂੰ ਲਿਖਤੀ ਸਮਝੌਤਾ ਦੇ ਚੁੱਕੀ ਵੀ ਜਿਹਨੂੰ 6 ਮਹੀਨਿਆਂ ਦੇ ਵਿੱਚ ਅਸੀਂ ਇਹ ਮੰਗਾ ਲਾਗੂ ਕਰਾਂਗੇ ਠੀਕ ਹੈ ਉਸ ਨੂੰ ਲਾਗੂ ਕਰਵਾਉਣ ਦੇ ਖਾਤਰ ਕੁਝ ਹਿੱਸਾ ਸਾਡਾ ਜਿਹੜਾ ਕਿਸਾਨੀ ਦਾ ਵੱਡੇ ਲੀਡਰ ਜਿਹੜੇ ਕਹਿੰਦੇ ਸੀ ਵੱਡੇ ਨਹੀਂ ਗਏ ਤਾਂ ਉਹਨਾਂ ਨੂੰ ਜਾਣਾ ਚਾਹੀਦਾ 6 ਮਹੀਨੇ ਤੋਂ 2 ਸਾਲ ਨਹੀਂ ਬੋਲੇ ਤਾਂ ਉਦੋਂ ਜਿਹੜਾ ਸਾਡੇ ਕੋਲੇ ਸਵਾ 1.5 ਮਹੀਨਾ ਰਿਹਾ ਜੇ ਇਹਹੀ ਜਿਹੜੀ ਸ਼ਦਾਬਲੀ ਉਹ ਲੀਡਰ ਇਹ ਕਹਿ ਸਕਦੇ ਸੀ ਪ੍ਰਧਾਨ ਮੰਤਰੀ ਵੀ ਇਹ ਕਹਿ ਸਕਦਾ ਸੀ ਵੀ ਸਾਡੇ ਕੋਲੇ ਸਮਾਂ ਘੱਟ ਬਚਿਆ ਕਿਸਾਨਾਂ ਨਾਲ ਸਾਡੀਆਂ ਮੀਟਿੰਗਾਂ ਹੋ ਗਈਆਂ ਮੰਗਾਂ ਤੇ ਸਾਡੀ ਹਮਦਰਦੀ ਹੈ ਪਰ ਸਮਾਂ ਨਾ ਮਿਲਣ ਕਰਕੇ ਅਸੀਂ ਲਾਗੂ ਨਹੀਂ ਕਰ ਸਕੇ ਕਿੰਨੇ ਲੋਕਾਂ ਦੇ ਵਿੱਚ ਮਨ ਜਿੱਤ ਜਾਂਦੇ ਪਰ ਕਿਤੇ ਡਾਂਗ ਨਾਲ ਸ਼ਦਾਬਲੀ ਨਾਲ ਇਹ ਕਹਿਣਾ ਵੀ ਇਹ ਤਾਂ 2250 ਹੈ ਸਾਡਾ ਜਿਹੜਾ ਸਟੈਂਡ ਕਰਦਾ ਅਸੀਂ ਸੱਦਾ ਦਿੱਤਾ ਹੋਇਆ ਕਿ 2 ਜਨਵਰੀ ਨੂੰ 2 ਜਨਵਰੀ ਨੂੰ ਪੂਰੇ ਬਾਡਰਾਂ ਤੇ ਅਸੀਂ ਜਿੰਨੇ ਵੀ ਕਿਸਾਨ ਸਾਡੇ ਕਣਕਾਂ ਵੇਲੇ ਆਏ ਜਾਂ ਕੁਝ ਟਰੈਕ ਆਏ ਅਸੀਂ ਉਹਨਾਂ ਵਿੱਚ ਸਾਡਾ ਜਿਹੜਾ ਚਾਰਜ ਜੋ ਨੂੰ ਪੂਰੇ ਮੋਚੇ ਸਾਡੇ ਭਰੇ ਦਿਸਣਗੇ ਤੇ ਜਿਹੜਾ ਅੱਗੇ ਗੱਲ ਰਹਿ ਗਈ ਸਰਕਾਰ ਚਾਹੇ ਇੱਥੇ ਵਿਰੋਧੀਆਂ ਦੇ ਬਣੇ ਚਾਹੇ ਇਹਨਾਂ ਦੀ ਬਣੇ 4 ਤਰੀਕ ਤੋਂ ਬਾਅਦ ਸਾਡਾ ਉਹੀ ਸਟੈਂਡ ਹੋਊਗਾ ਦਿੱਲੀ ਜਾਣ ਦਾ ਉਸ ਤੇ ਅਸੀਂ ਕਾਇਮ ਹੈ